ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ। ਅੱਜ ਮੈਨੂੰ ਬਹੁਤ ਯਾਦ ਆ ਰਹੇ ਨੇ ਜੀ ਸਾਡੇ ਸੇਵਾ ਬਾਬਾ ਜੀ। ਉਹ ਕਿਉਂ ਆ ਰਹੇ ਨੇ? ਕਿਉਂਕਿ ਗੱਲ ਕੁਝ ਐਦਾਂ ਹੈ ਵੀ ਉਹਨਾਂ ਦੀ ਥੋੜ੍ਹੀ ਜਿਹੀ ਕੰਡੀਸ਼ਨ ਹੁਣ ਹੌਲੀ ਹੌਲੀ ਸਟੇਬਲ ਹੋ ਰਹੀ ਹੈ। ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ। ਉਹ ਇਸ ਕਰਕੇ ਕਿਉਂਕਿ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਹੁਣ ਛਬੀਲ ਲੱਗਦੀ ਹੁੰਦੀ ਆ ਗਰਮੀਆਂ ਦੇ ਮਹੀਨੇ ਦੇ ਵਿੱਚ, ਤੁਹਾਨੂੰ ਪਤਾ ਹੈ ਨਾ, ਆਪਾਂ ਰੁਕ ਰੁਕ ਕੇ ਬਹੁਤ ਜਗ੍ਹਾ ਪਾਣੀ ਪੀਂਦੇ ਹਾਂ, ਤਾਂ ਉੱਥੇ ਨਾ ਇਹ ਮਤਲਬ ਸੇਵਾ ਕਰਦੇ ਸੀ, ਉਹਨਾਂ ਦੇ ਉਹ ਲਗਵਾਉਂਦੇ ਹੁੰਦੇ ਸੀਗੇ ਛਬੀਲ, ਇਹ ਬੱਚਿਆਂ ਨੂੰ ਇਕੱਠੀਆਂ ਕਰਨਾ ਆਏ ਆ, ਇਹ ਸਭ ਕੁਛ ਚੱਲਦਾ ਸੀ। ਤੇ ਹੁਣ ਚਲੋ ਉਹਨਾਂ ਦੇ ਵੱਡੇ ਭਰਾ ਏ ਨਾ ਜਿਹੜੇ ਸੰਤ ਬਾਬਾ ਅਵਤਾਰ ਸਿੰਘ ਜੀ, ਉਹ ਉਹਨਾਂ ਦੀ ਜਗ੍ਹਾ ਤੇ ਸੇਵਾ ਨਿਭਾ ਰਹੇ ਆ। ਪਰ ਬਾਬਾ ਜੀ ਦੀ ਗੱਲ ਬਾਬਾ ਜੀ ਦੇ ਨਾਲ ਹੈ, ਠੀਕ ਹੈ, ਬੜੇ ਬਾਬਾ ਜੀ ਦੀ ਗੱਲ ਇਹਨਾਂ ਦੇ ਨਾਲ ਹੈ। ਚਲੋ ਇਹ ਵੀ ਬਹੁਤ ਬੜੀ ਗੱਲ ਹੈ ਕਿ ਇਹ ਉਹਨਾਂ ਦੀ ਜਿਹੜੀ ਸੇਵਾ ਉਹ ਕਰਦੇ ਸੀ, ਬੜੇ ਬਾਬਾ ਜੀ ਨਿਭਾ ਰਹੇ ਨੇ ਹੁਣ ਤੱਕ। ਜਦੋਂ ਬਾਬਾ ਜੀ ਬਿਮਾਰ ਹੋਏ ਆ ਨਾ, ਛੋਟੇ ਬਾਬਾ ਜੀ ਅਵਤਾਰ ਸੇਵਾ ਸਿੰਘ ਜੀ, ਅਵਤਾਰ ਬਾਬਾ ਜੀ ਨੇ ਜਿੰਨੀਆਂ ਵੀ ਸੇਵਾ ਸੀਗੀਆਂ ਆਪਣੀਆਂ ਸੇਵਾ ਬਾਬਾ ਜੀ ਦੀਆਂ ਨਿਭਾਈਆਂ, ਜਿੱਥੇ ਜਿੱਥੇ ਉਹ ਅਖੰਡ ਪਾਠ ਸਾਹਿਬ ਕਰਾਉਂਦੇ ਸੀਗੇ, ਸੇਵਾ ਕਰਦੇ ਸੀਗੇ, ਲੰਗਰ ਲਗਾਉਂਦੇ ਸੀਗੇ, ਜਿੰਨਾ ਹੋ ਸਕਿਆ ਓਨਾ ਕੀਤਾ ਬਾਬਾ ਜੀ ਨੇ, ਠੀਕ ਹੈ। ਸੋ ਹੁਣ ਮੇਨ ਮਕਸਦ ਐਂ ਹੈ ਕਿ ਮੈਂ ਇਹ ਗੱਲ ਕਿਉਂ ਸ਼ੁਰੂ ਕੀਤੀ, ਉਹ ਇਸ ਕਰਕੇ ਕੀਤੀ ਕਿ ਕਰਨ ਸਾਡਾ ਗਿਆ ਵਾ ਜੀ ਸਵੇਰ ਦਾ ਛਬੀਲ ਪਰ। ਮੈਨੂੰ ਪਤਾ ਨਹੀਂ ਕਿਉਂ ਡਾਊਟ ਜਿਹਾ ਪਈ ਜਾਂਦਾ ਵੀ ਇੰਨੀ ਦੇਰ ਤਾਂ ਸਾਡਾ ਮੁੰਡਾ ਛਬੀਲ ਪਰ ਸੇਵਾ ਕਰਨੇ ਜੋਗਾ ਹੈ ਨਹੀਂ। ਦੇਖਦੇ ਹਾਂ ਜੀ ਫਿਰ ਆਪਾਂ ਜਾ ਕੇ ਕਿਆ ਕੁਝ ਹੁੰਦਾ ਉੱਥੇ, ਠੀਕ ਹੈ, ਫਿਰ ਅੱਗੇ ਜਾ ਕੇ ਤੁਹਾਨੂੰ ਮਿਲਦੀ ਹਾਂ।
ਤਾਂ ਪਹਿਲਾਂ।
ਨਹੀਂ, ਕੋਈ ਗੱਲ ਨਹੀਂ। ਨਹੀਂ, ਤੁਸੀਂ ਮੈਨੂੰ ਐਂ ਤਾਂ ਦੱਸੋ, ਤੁਸੀਂ ਆਏ ਸੇਵਾ ਕਰਨ, ਖਾਣ ਲੱਗੇ ਵੇ ਤੁਸੀਂ ਗੋਲ ਗੱਪੇ।
ਹਾਂ।
ਭੱਜ ਗਏ ਉਧਰ ਨੂੰ ਸਾਰੇ ਜਾਣੇ।
ਉਹ ਸੇਵਾ ਕਰਾਉਣ ਆਏ ਹੋਣੇ ਕਿ ਸਵੇਰ ਦੇ।
ਹੋਰ ਕਿਆ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਹੀਂ, ਤੁਸੀਂ ਸਾਰੇ ਜਣੇ ਠੰਡੇ ਜਿਹੇ ਕਾਹਤੇ ਹੋ ਗਏ? ਮੈਨੂੰ ਪਤਾ ਵੀ ਸੇਵਾ ਕਰਨ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਦੇ ਦੇ।
ਅੱਛਾ, ਬਾਬਾ ਜੀ ਪਾਰਟੀ ਕਰ ਰਹੇ ਆ ਅੱਜ।
ਚੱਲ ਲੈ। ਆ ਦੇ ਦੇ ਬਾਬੇ।
ਖਾਓ, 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 ਐਸ਼ ਕਰੋ।
ਖਾ ਲੈਂਦੇ, ਕੋਈ ਨਹੀਂ।
ਹਾਂ, ਨਹੀਂ, ਹਾਂ।
ਕਿਹੜੇ ਇਹ ਗੋਲਗੱਪੇ? ਮੈਂ ਵੀ ਖਾਣੇ।
ਆ ਦੇਖ ਲਓ, ਲੈ।
ਬਾਬੇ ਜੀ ਦੋ ਕਰਾ।
ਬਾਬਾ ਜੀ ਕਹਿੰਦੇ ਮੈਂ ਵੀ ਪਿੱਛੇ ਕਾਹਨੂੰ ਰਹਿਣਾ।
ਤੁਹਾਨੂੰ ਬਾਰ ਬਾਰ।
ਠੀਕ ਆ, ਠੀਕ ਹੈ।
ਗਾਹ ਜਾ ਮੁੱਕ ਜਵੇ।
ਜਾਇਓ, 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 ਜਾਇਓ।
ਐਨੇ 10 ਰੁਪਏ ਆਏ।
ਖਾ ਕੇ ਭੱਜ ਗਏ ਤੁਸੀਂ। ਖਾ ਲਓ, ਖਾ ਲਓ, ਫੇਰ ਕੀ ਹੋ ਗਿਆ? ਜਿਉਂਦਾ ਰਹਿ, ਜਿਉਂਦਾ ਰਹਿ। ਸਤਿ ਸ਼੍ਰੀ ਅਕਾਲ।
ਗੋਲਗੱਪੇ ਖਾ ਕੇ ਨੱਠ ਗਏ।
ਹਾਂ, ਇਹ ਕੰਮ ਗਲਤ ਆ, ਲਿਆ ਮੈਨੂੰ ਵੀ ਦੇ ਦੇ।
ਯਾਰ ਲਵਾ ਦਿਓ।
ਇਹ ਤਾਂ ਸਵੇਰ ਦਾ ਆਇਆ ਨਹੀਂ, ਉਹਨਾਂ ਦੇ ਘਰ ਬੱਚਾ ਬਣੇ ਰਹਿੰਦੇ।
10-15 ਮਿੰਟ ਹੋਰ ਲਾਇਆ ਲਿਆ।
10 ਮਿੰਟ ਨਹੀਂ, ਇੱਕ ਘੰਟਾ।
ਉਹ ਲੈ, ਮੈਂ ਟਿਊਸ਼ਨ ਹੀ ਜਾਣਾ ਹੁਣ।
ਜਾਣਾ?
ਹੋਰ ਕਿਆ।
ਫਿਰ ਜਾ।
ਨਹੀਂ, ਪੜ੍ਹਨ ਤਾਂ ਸਭ ਨੇ ਜਾਣਾ, ਪੜ੍ਹਨ ਇਹਨੇ ਵੀ ਜਾਣਾ।
ਜਿਹੜੇ ਪੜ੍ਹਨੇ ਵਾਲੇ ਜਾਓ, ਜਿਹੜੇ ਵਿਹਲੇ ਨਾ ਉਰੇ ਰਹੋ।
ਨਹੀਂ, ਇੱਕ ਜਿਹਨੇ ਤਾਂ ਘਰ ਤੇ ਗਾਣਾ ਸੁਣਨੀ ਹੈ, ਉਹ ਉਰੇ ਰਹਿ ਸਕਦਾ ਹੈ, ਜਿਹਨੇ ਪੜ੍ਹਨਾ ਨਹੀਂ, ਇਹਨੇ ਵੀ ਜਾਣਾ ਜੀ।
ਤੈਂ ਵੀ ਜਾਣਾ ਟਿਊਸ਼ਨ? ਹੈਂ?
ਜੜਨਾ ਜਾਣਾ ਇਹਨੇ ਵੀ, ਜੜਨਾ ਕਿਆ ਹੋ ਗਿਆ ਤਾਂ।
ਆ ਮੈंने ਵੀ ਤਾਂ ਜਾਣੇ ਟਿਊਸ਼ਨ, ਮੈਂ ਵੀ ਤੇ ਨਾਲ
ਇਹਨੇ ਵੀ ਗਾਲਾਂ ਹੀ ਖਾਣੀਆਂ।
ਜਿਹੜੇ ਜਿਹੜੇ ਟਿਊਸ਼ਨ ਵਾਲੇ ਉਹ ਜਾਓ।
ਆਹ ਦੇਖ ਲਾ। ਹਾਂ, ਕਿਹਨੇ?
ਇਹਨੇ ਵੀ ਗਾਲਾਂ ਖਾਣੀਆਂ।
ਹਾਂ, ਉਹ ਸਾਰੇ ਖਾਈ ਜਾਂਦੇ ਆ, ਇੱਥੇ ਤਾਂ ਮਿਕਸ ਚੱਲਦਾ ਕੰਮ।
ਉਹ ਡੈਡੀ ਉੱਥੇ ਹੈ ਇਹਦਾ।
ਅੱਛਾ, ਕੋਈ ਗੱਲ ਨਹੀਂ, ਖਾ ਲੈ ਤੁਸੀਂ, ਖਾ ਲੈ।
ਤਾਂ ਹੀ ਨਾ ਘਰ ਨੂੰ 4 ਵਜੇ।
ਇਹ ਵੀ ਗੱਲ ਦੇਖ ਲਓ ਕਿੰਨੇ ਹੈ ਨਾ ਬਾਪੂ, ਗਲਤ ਕੰਮ ਆ ਇਹਨਾਂ ਦਾ।
ਸਾਨੂੰ ਤਾਂ ਖਿਲਾਇਓ ਨਹੀਂ, ਇਹ ਤਾਂ ਉਧਰ ਫਿਰਦੇ ਤੇ।
ਤੁਸੀਂ ਖਾਓ ਫਿਰ, ਹੁਣ ਖਾ ਲਓ, ਫਿਰ ਕੀ ਹੋ ਗਿਆ?
ਖਾ ਲੈ ਦੇਤੇ ਦੇਵੀ ਤਾਂ ਖਾਣੇ।
ਖਾ ਪੀ ਕੇ ਕੇ ਨਹੀਂ, ਸ਼ੁਕਰੀਆ, ਮੈਂ ਤਾਂ ਮਿੱਠਾ ਪਾਣੀ ਪੀਣਾ, ਮੈਂ ਤਾਂ ਪਾਣੀ ਪੀਣਾ।
ਤੁਹਾਨੂੰ ਹਰਾ ਪਾਣੀ ਪਿਲਾਉਂਦੇ ਜੀ।
ਹਰਾ ਪਾਣੀ ਪਿਲਾ ਦੋ ਫਿਰ, ਆਲਾ ਨਹੀਂ ਪੀਣਾ ਪਰ।
ਕਾਪਾ ਭਰਿਆ ਹੋਇਆ ਉੱਥੇ।
ਆ ਜਾਓ।
ਹਾਂ, ਉਹੀ ਪੀਣਾ ਮੈਂ।
ਓਏ, ਹੁਣ ਵੀ ਜਾਣੇ, ਉਹ ਗੱਲ ਸੁਣ, ਜੇ ਤਾਂ ਘਰ ਨੂੰ ਜਾਣਾ ਜਾਓ, ਨਾ ਇੱਥੇ ਸੇਵਾ ਕਰੋ।
ਹਰਾ।
ਟਾਈਮ ਕਿੰਨਾ ਹੋਇਆ?
ਟਾਈਮ ਟਾਈਮ ਹੋ 3 ਵੱਜ ਗਏ।
3 ਵਜੇ ਚੱਲੇ। ਫੇਰ
ਆ ਗਿਆ ਮੈਂ। ਚਲੋ ਜਾਓ ਤੁਸੀਂ।
ਨਾਲ ਲੈ ਕੇ ਜਾਣਾ ਹੁਣ ਮੈਂ।
ਮੈਂ ਮੁਨੀ ਜਾਣਾ ਹੈ।
ਲੈ ਹੈਂ, ਦੱਸ।
ਘਾਟਾ ਹੋਇਆ ਘਾਟਾ।
ਬਾਬੇ ਤੇਰੇ ਸੇਵਾਦਾਰ ਨਹੀਂ ਮਾਣ ਹੈਗੇ।
ਤੁਸੀਂ ਜਾਓ।
ਕਿਆ ਘੋਲ ਕੇ ਪਾਇਆ ਵਾ ਇਹਨਾਂ ਚ?
3:15 ਹੋ ਗਏ ਨਾ, 3 ਵਜੇ।
ਉੱਠਦੀ ਸਰ ਕਹਿ ਦਿੰਦੇ 10, ਜਦ 10 ਵੱਜ ਗਏ ਸਾਨੂੰ ਦੱਸ ਦਿਓ, ਅਸੀਂ ਸੇਵਾ ਕਰਾਉਣ ਜਾਣਾ।
ਉਈਓ ਮਾਰਦੇ ਸਾਲੇ ਇੱਥੇ ਵਿਹਲੜ ਆ, ਇਹ ਤਾਂ ਸਾਲੇ ਕਰਦੇ ਸੇਵਾ।
ਕਰਦੇ ਆ ਇਹ ਤਾਂ। ਹਾਂ, ਜ਼ਰੂਰ।
ਅਸੀਂ ਵੀ ਨਹੀਂ ਜ਼ਿਆਦਾ ਕਹਿੰਦੇ, ਗਰਮੀ ਬਹੁਤ ਆ।
ਹਾਂ, ਅੱਜ ਉਹ ਵੀ ਆ।
ਚੱਲ ਜੇ ਘੰਟਾ 2 ਘੰਟੇ ਲਾਤੇ ਉਹ ਵੀ ਬਹੁਤ ਫਰਕ ਪੈ ਜਾਂਦਾ।
ਬਹੁਤ ਫਰਕ ਆ, ਨਾਲੇ ਇਹਨਾਂ ਦੇ ਮਨ 'ਚ ਹੋ ਜਾਂਦੀ ਆ ਨਾ ਮਨ ਸੇਵਾ ਕਰ ਲਈ ਅਸੀਂ, ਐਂ ਕਰ ਲਈ। ਸਾਡੇ ਵਾਲਾ ਤਾਂ ਦਮਾਲਾ ਬੰਨਦਾ ਪਹਿਲਾਂ ਜਾ ਕੇ।
ਆਹ ਹਾਂ, ਰਮਾਲੇ ਦਾ ਕਿਆ ਪਤਾ ਨਾ।
ਹਾਂ।
ਆ ਗਿਆ ਔਤੀ ਬਣਨਾ ਤਾਂ ਯਾਰ ਉਰੇ। ਇਹ ਤਾਂ ਪੰਜ ਚਾਰ ਗਲਾਸ ਪੀਣੇ ਤੇ ਆ ਦੇ
ਓਹੋ, ਆਹ ਬਸ ਬਸ ਬਸ।
ਇੱਥੇ ਗੱਡੀ ਇਹਦਾ ਨਾ ਮਰਜੀ ਸਾਨੂੰ ਨੇਤਰਾਂ ਨੇ ਖੜਾ ਵੀ ਨਹੀਂ ਜਾਣਾ ਭੈਣ ਚੋ, ਉਹਨਾਂ ਨੇ ਕਹਿਣਾ ਚੰਗਾ।
ਨਹੀਂ ਮਰਦੀ ਨੀ। ਇਹ ਗਾਲ ਨਹੀਂ ਕੱਢਣੀ ਬਾਪੂ, ਗਾਲ ਨਹੀਂ ਕੱਢਣੀ।
ਉਹਨਾਂ ਨੇ ਕਹਿਣਾ ਵੀ ਇਹ ਦੇਖ ਲੈ ਕੁੜੀ ਮਾਰਤੀ ਖਾਂਦੀ ਪੀਂਦੀ ਆ।
ਬਾਪੂ, ਤੁਹਾਨੂੰ ਕੀ ਲੱਗਦਾ ਮੇਰਾ ਬਾਪ ਇਹੋ ਜਿਹਾ ਹੈਗਾ ਲੜਨੇ ਵਾਲਾ?
ਨਾ ਨਾ ਨਾ, ਉਹ ਨਹੀਂ, ਇੱਕ ਨੰਬਰ ਬੰਦਾ ਬੰਦਾ।
ਵਾਹ, ਬਸ ਫਿਰ ਉਹਨੂੰ ਪਤਾ, ਉਹਨੂੰ ਆਏ ਹੁੰਦਾ ਵੀ ਬਸ ਮੈਨੂੰ ਸੱਚੀ ਗੱਲ ਦੱਸ ਦੋ।
ਹਾਂ,
ਹਾਂ ਹਾਂ,
ਨਾ ਨਾ ਨਾ, ਜੇ ਤੂੰ ਨਾ ਕਹਿੰਦਾ।
ਅੱਛੀ ਵੀ ਤੇ।
ਬਸ ਕਰੋ ਹੁਣ।
ਦੀਦੀ, ਪਤਾ ਕਿਆ ਪਹਿਲਾਂ
ਓਏ, ਹੁਣ ਤੁਸੀਂ ਖਾਦੇ ਨਹੀਂ?
ਗੱਪੇ ਖਾਲੀ ਕਰਦਾ ਨੇ।
ਰੋਪੜ ਵਾਲੇ ਬਾਂਦਰਾਂ ਵਾਂਗੂ ਝੂਟਦੇ।
ਦੀਦੀ, ਪਹਿਲਾਂ ਨਾ ਪਤਾ ਕਿਆ ਹੋਇਆ ਪਹਿਲਾਂ?
ਓਏ ਤੂੰ ਗੱਲਾਂ ਨਾ ਮਾਰ, ਜੇ ਕੰਮ ਕਰਨਾ ਕਰਨਾ ਹੀ ਤੁਹਾਨੂੰ ਨਾ।
ਇਹਦੇ ਆਣੀ ਹਾਂ, ਕਹਿੰਦਾ ਮੈਂ ਤਾਂ ਕੰਮ ਬਾਈ ਕਰੂੰਗਾ।
ਚਲੋ ਵੀ ਚਲੋ ਉੱਧਰ।
ਆ ਜਾਓ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਜਿਹੜੇ ਆਈ ਬਾਹਰ ਜਾਣਾ।
ਹਾਂ, ਚਲੋ ਚਲੋ।
ਉਹ ਤੂੰ ਖੜਾ ਖਾਣਾ ਖਾਣਾ ਖਾਂਦਾ ਵਾ।
ਆ
ਹਾਂ।
ਸੀਮਾ ਜੀ।
ਬੱਸ ਵੀ ਰੁਕ ਗਈ ਸਾਡਾ ਇੱਧਰ। ਮਧੂ ਮੱਖੀਆਂ ਨੇ ਜੀ ਜਿਹੜਾ ਕੰਮ ਜ਼ਿਆਦਾ ਹੀ ਕਰਿਆ ਹੋਇਆ। ਮੱਛਰਦਾਨੀ ਵੀ ਲਗਾ ਲੈਂਦੇ ਆ, ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ ਇੱਥੇ।
ਕਿਆ ਹਾਲ ਚਾਲ ਹੈ ਜੀ? ਪਾਣੀ ਪਿਲਾਓ ਇੱਧਰ, ਪਾਣੀ ਪਿਲਾਓ ਸਾਰੇ, ਇੱਧਰ ਲਾਂਘੇ ਸੇਵਾਦਾਰ। ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਚਾਲ? ਰੋਪੜ ਘੁੰਮ ਆਈਆਂ ਸੰਗਤਾਂ ਹੈ? ਚਲੋ ਵਧੀਆ ਹੋਇਆ। ਖੜ ਜਾ 2 ਮਿੰਟ ਨਾ, ਉਹ ਪਿਲਾਨੇ ਆ। ਹੈ ਭਾਬੀ, ਦੇਖ ਲੈ ਮੂੰਹ ਮੋੜ ਕੇ ਖੜ ਗਈ ਵੀ ਕੁੜੀ ਆਏਂ ਨਾ ਕਹਿ ਦੇਵੇ ਕਿਆ ਲੈ ਕੇ ਆਈ ਆ, ਖਾਣ ਨੂੰ ਵੀ ਦੇਣਾ ਪੈ ਜਾਣਾ। ਅੱਛਾ, ਲੈ ਬਸ, thank you, ਤੁਸੀਂ ਕਹਿਤਾ ਨਹੀਂ, ਬਹੁਤ ਬੜੀ ਗੱਲ ਆ। ਠੀਕ ਆ, ਪਾਣੀ ਪਿਲਾਓ ਭਾਈ ਇੱਧਰ।
ਇੰਨੀ ਕੁ ਸੇਵਾ ਸਾਡੀ ਵੀ ਬਾਤ।
ਬਾਬਾ ਜੀ ਨੂੰ ਫੜਾਓ, ਮੈਨੂੰ ਨਾ ਫੜਾਓ। ਨਹੀਂ, ਮੈਂ ਹੀ ਨਹੀਂ ਫੜਨਾ। ਪਾਓ ਇੱਧਰ, ਪਿਲਾਓ। ਹਾਏ, ਪਹੁੰਚ ਗਈ ਜੀ ਘਰ ਮਿੱਠਾ ਪਾਣੀ ਪੀਣ ਤੋਂ ਬਾਅਦ। ਠੀਕ ਆ, ਕਿਹਾ ਵੀ ਆ ਜੀ ਪੜਨ। ਉਹ ਤੇ ਟਾਟੇ ਇੱਧਰ ਲੱਗਾ ਵਾ ਹੁਆ ਹੈ ਏਸਰਾ। ਮੰਮੀ ਸਾਡੀ ਬੈਠੀ ਹੋਈ ਏਸਵੇ ਵਿੱਚ। ਇਹ ਹੁਣ ਅੱਜ ਦਾ ਹੀ ਚੈਨ ਹੈ ਜੀ, ਕੱਲ੍ਹ ਨੂੰ ਸਾਡੀ ਫਰੂਦੀ ਨੇ ਆ ਜਾਣਾ। ਠੀਕ ਹੈ, ਖਰੂਦੀ ਉਹਨੇ ਕਿੱਥੇ ਸਾਨੂੰ ਸਾਹ ਲੈਣ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।
ਅੱਛਾ, ਕੱਲ੍ਹ ਨੂੰ ਆਪਣੇ ਸ਼ੈਤਾਨ ਨੇ ਆ ਜਾਣਾ।
ਹਾਂ, ਘਰ ਦੇ ਵਿੱਚ ਰੌਣਕ ਆ ਜਾਣੀ।
ਫਿਰ ਘਰ ਦਾ ਕਿਆ ਬਣੂਗਾ?
ਘਰ ਦਾ ਕਿਆ ਬਣਨਾ, ਅੱਗੇ ਕਿਆ ਬਣਦਾ?
ਆ ਓ ਆਏ ਨਾ ਚੱਕ, ਆਏ ਨਾ ਕਰ, ਘਰ 'ਚ ਜਾਨ ਆ ਜਾਣੀ।
ਚੱਲ ਕੋਈ ਨੀ।
ਘਰ 'ਚ ਜਾਨ।
ਨਿਆਣਿਆਂ ਦਾ ਕੰਮ ਕਿਆ ਹੁੰਦਾ?
ਤਾਂ ਹੀ ਮੈਂ ਕਹਿੰਦੀ ਵੀ ਘਰ 'ਚ ਜਾਨ ਆ ਜਾਣੀ। ਹਾਂ।
ਸਹੀ ਗੱਲ ਆ। ਹੁਣ ਤੂੰ ਕਿੱਥੇ ਤੇ ਆਈ?
ਦੱਸ ਕੇ ਤਾਂ ਗਈ ਤੀ ਤੁਹਾਨੂੰ ਵੀ ਛਬੀਲ ਪਰ ਦੇ ਕੇ ਆਵਾਂ, ਮਾੜਾ ਜਿਹਾ ਛਾਪਾ ਮਾਰ ਕੇ ਆਵਾਂ।
ਅੱਛਾ, ਫਿਰ ਆਇਆ ਨਹੀਂ ਉਹ?
ਆਇਆ ਤਾਂ ਕਹਿੰਦਾ ਮੇਰੀਆਂ ਮਿੰਨਤਾਂ ਕਰਨ ਲੱਗ ਗਿਆ, ਕਹਿੰਦਾ 1 ਘੰਟਾ ਹੋਰ ਲਾਏ ਆਉਣ ਦੇ। ਮੈਂ ਕਿਹਾ ਚੱਲ ਕੇ ਇੱਕ ਵੀ ਲਾ ਲਾ, ਉਹ ਬਹੁਤ ਨਿਆਣੇ ਦੇ ਮੰਮੀ ਉੱਥੇ।
ਤਾਂ ਹੀ ਉਹਨੂੰ, ਚੱਲ ਕੋਈ ਨਾ, ਵਧੀਆ ਸੇਵਾ ਹੀ ਆ, ਪਰ ਉਹਨੂੰ ਕਹਿ ਦੇਣਾ ਤਾਂ ਵੀ
ਕਿਹਾ ਹੀ ਵੀ 4 ਵਜੇ ਟਿਊਸ਼ਨ। ਹਾਂ, ਕਿਹਾ ਹੀ ਆਏ ਤਾਂ ਉੱਥੇ ਬਾਬੇ ਬੜੇ ਫਿਰਦੇ ਆ ਤਾਂ ਵੀ ਨਿਆਣਿਆਂ ਨੂੰ ਸੜਕ ਪਾਰ ਨਹੀਂ ਕਰਨ ਦਿੰਦੇ।
ਠੀਕ, ਠੀਕ, ਠੀਕ।
ਹਾਂ, ਪਰ ਜਦ ਮੈਂ ਗਈ ਗੋਲ ਗੱਪੇ ਖਾਣ ਸਾਰੇ, ਬਾਬੇ ਨੇ ਬੜੇ ਨੇ ਕਿਹਾ ਹੋਣਾ ਨਾ ਵੀ ਚਲ ਤੁਸੀਂ ਸੇਵਾ ਕਰਾਉਂਦੇ ਆ ਰੋਜ਼, ਅੱਜ ਖਾਓ।
ਅੱਛਾ।
ਹਾਂ, ਬਾਬਾ ਜੀ ਨੇ ਵੀ ਕਿਹਾ, ਕਹਿੰਦੇ ਜੇ ਮੈਂ ਇਹਨਾਂ ਨੂੰ ਖੁਸ਼ ਰੱਖੂੰਗਾ ਤਾਂ ਹੀ ਫਿਰ ਇਹ ਸੇਵਾ ਕਰਨਗੇ, ਕੁਛ ਵੀ ਗੱਲ ਆ।
ਹਾਂ, ਨਹੀਂ, ਸਹੀ ਗੱਲ ਆ, ਸਹੀ ਗੱਲ ਆ। ਹਾਂ, ਬੱਚੇ ਆ, ਚੱਲ ਬਈ ਸੇਵਾ ਭਾਵਨਾ ਦੇ ਨਾਲ ਛੋਟੇ ਬੱਚੇ ਤੇ ਹੀ ਜੁੜਨਾ ਪੈਂਦਾ ਏ।
ਸਾਰੇ ਖੁਸ਼ ਹੋ ਕੇ ਖਾਣ, ਸਾਰੇ ਹੀ ਖੁਸ਼ ਹੋ ਕੇ ਖਾਣ ਲੱਗੇ ਹੋਏ ਤੇ ਦੇਖ ਲਓ।
ਅੱਛਾ।
ਹਾਂ, ਅੱਜ ਗੋਲ ਗੱਪੇ ਆ ਦੀਦੀ, ਦੀਦੀ ਅੱਜ ਗੋਲ ਗੱਪੇ ਆ। ਸਾਡਾ ਕਹਿੰਦਾ ਪੈਕ ਕਰਾਉਣੇ, ਘਰ ਨੂੰ ਲੈ ਜਾ, ਕੁਛ ਨਹੀਂ ਹੁੰਦਾ। ਮੈਂ ਕਿਹਾ ਛੱਡ ਪਰਾਂ ਤੂੰ, ਅਸੀਂ ਲੈ ਹੱਦ ਹੋ ਗਈ ਤੇਰੀ।
ਆਈ ਨੀ।
ਹਾਂ, ਮੈਂ ਕਿਹਾ ਆਹੋ, ਮੈਂ ਕਿਹਾ ਤੂੰ ਰੱਜ ਲਿਆ, ਅਸੀਂ ਸਾਰੇ ਹੀ ਰੱਜ ਲਏ।
ਹਾਂ,
ਗੱਲ ਖਤਮ ਹੈ। ਹਾਂ, ਹੁਣ ਕਿਸੇ ਦਿਨ ਨਾ ਜਦ ਸ਼ੁਭ ਆਈ, ਸ਼ੁਭ ਨੂੰ ਲੈ ਕੇ ਜਾਊਂਗੀ। ਮੇਰਾ ਪੀ ਲਾ ਛਬੀਲ, ਸੇਵਾ ਕਰ। ਉਹਨੇ ਤਾਂ ਕਹਿਣਾ ਭਾਂਡੇ ਧੋਣੇ ਆ ਮੈਂ।
ਭਾਂਡੇ ਦੀ ਭਾਂਡੇ, ਬਸ ਆਹ ਕੁਛ ਕਰਨਾ ਆਉਂਦਾ ਇਹਨੂੰ।
ਚੱਲ ਕੋਈ ਨਾ।
ਹਾਂ, ਅੱਜ ਸਬਜ਼ੀ ਕਿਆ ਬਣਾਉਣੀ ਫਿਰ?
ਸਬਜ਼ੀ ਦੇਖਦੇ ਕਿਆ ਹੁਣ।
ਅੱਛਾ, ਜਿਹੜੀ ਆ ਮਾਮਾ ਜੀ ਦੀ ਰਿਟਾਇਰਮੈਂਟ ਆ, ਮੈਨੂੰ ਆਏਂ ਦੱਸੋ ਵੀ ਜੇ ਗਏ ਤਾਂ ਠੀਕ ਆ, ਵੀ ਇਹਨੇ ਇਲੈਕਸ਼ਨ ਕਰਕੇ ਪਾਪਾ ਮੈਨੂੰ ਲੱਗਦਾ ਥੋੜ੍ਹੇ ਜਿਹਾ ਬਿਜ਼ੀ ਲੱਗਦੇ ਆ, ਵੀ ਫਿਰ ਕਹਿਣ ਦਾ ਭਾਵ ਆਏ ਤੁਸੀਂ ਚੱਲੂਗੇ ਨਾਲ?
ਮੈਂ ਨਹੀਂ ਕੁਛ ਵੀ ਕਹਿ ਸਕਦੀ, ਨਾ ਮੇਰਾ ਇਹੋ ਜਿਹੀ ਗਰਮੀ 'ਚ ਜਾਣ ਨੂੰ ਦਿਲ ਕਰਦਾ ਕਿਤੇ।
ਨਹੀਂ, ਐਦਾਂ ਕਿਉਂ ਕਰਦੀ ਹੈ?
ਆਹੋ ਫਿਰ।
ਹਾਂ, ਕੋਸ਼ਿਸ਼ ਹੋਊਗੀ ਤੁਹਾਡੀ ਜਾਣ ਦੀ, ਕਹਿਣ ਦਾ ਭਾਵ ਹੈ।
ਮੈਂ ਨਹੀਂ ਕੁਛ ਕਹਿ ਸਕਦੀ ਇਹਦੇ ਬਾਰੇ।
ਫਿਰ ਐਂ ਕਰੀ, ਮੈਨੂੰ ਭੇਜ ਦੀ, ਸ਼ੁਭ ਨੂੰ ਭੇਜ ਦੀ, ਕਰਨ ਨੂੰ ਭੇਜ ਦੀ।
ਤੁਸੀਂ ਤਾਂ ਚੱਲ ਜਾਓ, ਮੇਰੇ ਵੱਲੋਂ ਅੱਜ ਚੱਲ ਜਾਓ।
ਲੈ ਸੁਣ ਤਾਂ ਲਓ, ਮੈਂ ਹੋ ਗਈ, ਸ਼ੁਭ ਹੋ ਗਈ, ਕਰਨ ਹੋ ਗਏ, ਅਸੀਂ ਤਿੰਨੇ ਨਿਆਣੇ ਚੱਲ ਜਾਂਦੇ, ਪਾਪਾ ਵੀ ਛੱਡੋ ਤੁਸੀਂ। ਅਸੀਂ ਤਿੰਨੇ ਲੰਘ ਜਾਂਦੇ ਬੱਸ ਚੜ੍ਹ ਕੇ। ਚਲੋ ਠੀਕ ਹੈ ਫਿਰ, ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ, ਬਣਾ ਲੈਂਦੇ ਪਲਾਨ ਕਿੱਦਾਂ ਬਣਾਉਣਾ। ਅੱਜ ਸਬਜ਼ੀ ਕਿਆ ਬਣਾਉਣੀ ਆ?
ਦੇਖਦੀ ਆ, ਫੇਰ ਦੁਬਾਰਾ ਪੁੱਛੀ ਜਾਂਦੀ ਆ।
ਮੈਨੂੰ ਆਏ ਆ ਵੀ ਕਹਿ ਦੇਵੇ ਕਿਤੇ ਰਾਜਮਾ ਬਣਾਉਣੇ ਆ। ਕੱਲ ਨੂੰ ਰਾਜਮਾ ਬਣਾਉਂਗੇ, ਚੱਲ ਸ਼ੁਭੀ ਵੀ ਖਾ ਲੂਗੀ ਸਾਡੀ। ਠੀਕ ਹੈ ਜੀ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਸਾਰੇ ਉੱਥੇ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਬਾਬਾ ਜੀ ਕੋਲ। ਬਾਬਾ ਜੀ ਕਹਿੰਦੇ, ਮਾਮਾ ਵੀ ਕਹਿੰਦੀ ਹੋਣੀ ਆ, ਚੱਲ ਵਧੀਆ ਦੁਪਹਿਰ ਨੂੰ ਬਾਬੇ ਕੋਲ ਚੱਲ ਗਏ, ਚੰਗਾ ਕੰਮ ਕਰਦੇ ਆ ਕੋਈ। ਮੈਂ ਕਿਹਾ ਹਾਂਜੀ, ਹਾਂਜੀ, ਹਾਂਜੀ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। Bye bye.